ਨਾ ਲੱਗੇ ਮੇਰੇ ਤੋਂ ਬਿਨਾਂ, ਰੱਬ ਕਰਕੇ ਤੇਰਾ
ਮਾਰਿਆ
ਤੇਰਾ ਜੀ ਨਾ ਲੱਗੇ ਮੇਰੇ ਤੋਂ ਬਿਨਾਂ।
ਜੀਣਾ ਲੱਗੇ ਮੇਰੇ ਤੋਂ ਬਿਨਾਂ।
ਮਾਰਤਾ ਮਾਰ ਦੇ ਵਿੱਚ।
ਜਿਵੇਂ ਮੈਂ ਭਟਕਦਾ ਫਿਰਦਾ,
ਓਏ ਭੈਣ ਦੀ
ਫਿਰਦਾ
ਮੈਂ ਭਟਕਦਾ ਫਿਰਦਾ
ਸੱਦਾ ਦੇਣਾ, ਮੇਰੀ ਵੀ ਗੱਲ ਸੁਣ ਲੈ।
ਫਿਰਦਾ ਤੋਂ ਬਿਨਾਂ।
ਨੀ ਤੇਰੇ ਤੋਂ ਬਿਨਾਂ, ਰੱਬ ਕਰਕੇ ਤੇਰਾ ਜੀਣਾ ਲੱਗੇ ਮੇਰੇ ਤੋਂ ਬਿਨਾਂ, ਰੱਬ ਕਰਕੇ
ਉਹ ਬੰਦ ਕਰ ਉਹਨੂੰ, ਖੜ ਜਾ ਤੂੰ ਦੋ ਮਿੰਟ। ਇਹਨੇ ਲਗਾ ਲੋ ਕੀਤਾ ਇਹਨੂੰ।
ਹਾਂ,
ਤੇਰਾ ਜੀਣਾ ਲੱਗੇ
ਬੰਦ ਕਰ ਇਹਨੂੰ,
ਕਿਵੇਂ
ਮੇਰੇ ਤੋਂ ਬਿਨਾਂ
ਆਹ ਮੋਬਾਈਲ ਜਿਹਾ ਬੰਦ ਕਰ ਪਹਿਲਾਂ।
ਕਿਵੇਂ
ਨੀ, ਰੱਬ ਕਰਕੇ ਤੇਰਾ ਜੀਣਾ ਲੱਗੇ ਮੇਰੇ।
ਉਹ ਬੰਦ ਕਰ ਲਾ। ਹਾਂ,
ਤਾਂ ਫੋਨ ਲੈ, ਤੂੰ ਤਾਂ ਫੋਨ ਤੇ ਆ ਜਾ ਕਰ ਜਦੋਂ ਕਦੋਂ ਗਾਣਿਆਂ ਤੇ।
ਉਹ ਫੋਨ ਤਾਂ ਪਤਾ ਇੱਥੇ ਕੀ ਕਰੀ ਜਾਂਦਾ ਤੂੰ, ਕੀ ਕਰਦਾ ਇਹ?
ਕਿਉਂ ਖੱਬਲ ਘੜੀ ਜਾਂਦਾ ਸੀ ਮੈਂ ਤਾਂ,
ਉਹ ਤੇ ਮੈਂ ਸਰਪੇੜ ਕੇ ਨਾ ਤੈਨੂੰ ਪਤਾ ਨਹੀਂ ਲੱਗਦਾ ਵੀ ਉੱਥੇ ਆ ਜਾਵਾਂ ਉਹਦੇ ਕੋਲ।
ਮੈਨੂੰ ਦਿਸਿਆ ਨਹੀਂ ਤੂੰ। ਮਹਾ ਚਾਚਾ ਹਜੇ ਆਇਆ ਨੀਗਾ, ਮੈਂ ਤਾਂ ਇੱਥੇ ਖੱਬਲ ਜਾ ਕਰਨ ਲੱਗ ਗਿਆ।
ਦਿਖਣ ਨੂੰ ਚਿੱਟਾ ਮੋਤੀਆ ਹੋਇਆ ਤੇਰੇ, ਤੈਨੂੰ ਪਤਾ ਨਹੀਂ ਲੱਗਦਾ।
ਮੈਨੂੰ ਤਾਂ ਦੀਂਦਾ ਨਹੀਂ, ਮੇਰੀ ਨਿਗਾਹ ਘੱਟ ਹੋਈ ਪਿਆ ਮੈਨੂੰ ਲੱਗਦਾ ਚਾਚਾ।
ਪੈਸਿਆਂ ਬਾਰੇ ਤੈਨੂੰ ਕਿਵੇਂ ਪਤਾ ਲੱਗਿਆ ਨਾ ਵੀ ਪੰਜਾਂ ਦਾ ਦਸਾਂ ਦਾ?
ਸੱਚੀ ਨਹੀਂ ਦੀਂਦਾ। ਤੂੰ ਨਿਗਾਹ ਚੈੱਕ ਕਰਾ ਕੇ ਜਿਆਦਾ ਮੈਨੂੰ ਚਾਰ ਪੈਸੇ ਦੇ ਦੇ, ਮਾਂ ਚੈੱਕ ਕਰਾਇਆ ਮੈਂ।
ਪੈਸਿਆਂ ਵਾਲੀ ਤੇਰੀ ਸ਼ਕਲ ਹੀ ਨਹੀਂ ਨਾ।
ਕਿਉਂ
ਖਾ ਖਾ ਪੈਸੇ ਭਾਵੇਂ ਦੀ ਪਾਥੀ ਵਰਗਾ ਮੂੰਹ ਕਰਿਆ, ਕੰਮ ਕਰਾਉਣ ਵਾਰੀ ਤੈਨੂੰ ਜੇਰ ਆ ਜਾਂਦੀ ਹੈ ਤੇਰੇ।
ਤੂੰ ਤਾਂ ਯਾਰ ਲੜਨ ਦੇ ਉੱਤੇ ਆਇਆ ਕਰ, ਤੂੰ ਬੰਦੇ ਦਾ ਦੁੱਖ ਵੀ ਸਮਝ।
ਲੜਨ ਦੇ ਕੀ ਯਾਰ, ਤਪਿਆ ਬੰਦਾ ਹੀ ਘਰੇ ਚੰਮ ਪੜਦਾ।
ਤੂੰ ਤਾਂ ਚੰਮ ਪੱਟਦਾ ਯਾਰ ਮੇਰਾ, ਜਾਣ ਜਾਣ ਯਾਰ ਵੀ ਆਹ ਕਰਦੇ ਆਹ ਕਰਦੇ, ਤੂੰ ਮੁੱਲ ਲੈ ਲੈ ਯਾਰ ਮੈਨੂੰ।
ਤੇਰੇ ਲੱਪੜ ਮਾਰ, ਤੇਰੇ ਮੜਾ ਲੱਪੜ ਮਾਰ। ਤੂੰ ਤਾਂ ਆਦੇ ਪਿਓ ਨੂੰ ਲਿਆਉਣਾ, ਆਦੇ ਕਿਤੇ ਦਾਦੇ ਨੂੰ ਲਿਆਉਣਾ, ਕੰਮ ਦੇ ਮਾਰਾ ਨਹੀਂ ਰੱਖਿਆ ਤੈਨੂੰ।
ਲੱਪੜ ਭਈਆ ਚੱਲਦੇ ਨਹੀਂ ਸੀ ਫਿਰ ਐ ਮਾੜੇ ਧੀੜੇ ਬੰਦੇ ਦੀਆਂ ਤਾਂ ਫਿਰ ਹਰੇਕ ਹੀ ਮਾਰ ਜੇ। ਹੈਂ ਲੈ
ਫਿਰ ਕਚਹਿਰੀਆਂ ਚ ਲੱਗ ਜਾ ਉੱਥੇ, ਮੇਰੇ ਨਾਲ ਕੀ ਕੀ ਕਰਦਾ?
ਲੈ ਦੰਦ ਕੱਢ ਲਿਆ ਕਰ, ਕੀ ਲੱਗ ਕੀ ਲੱਗ ਜਾ ਉੱਥੇ ਪੜ੍ਹੇ ਹੁੰਦੇ ਚਾਰ, ਫਿਰ ਤੁਹਾਡੇ ਵਰਗੇ ਤਾਂ ਐ ਨਹੀਂ ਹੈਗਾ ਸੀ। ਚਾਰ ਅੱਖਰ ਮੈਂ ਪੜ੍ਹਿਆ ਹੁੰਦਾ ਤਾਂ ਪੜ੍ਹਿਆ ਵੀ ਬਥੇਰਾ ਮੈਂ, ਪਰ ਮੇਰੇ ਡਿਗਰੀਆਂ ਦੀਆਂ ਗਮਾਚ ਗਿਆ ਸਾਡਿਆਂ।
ਪੜਨ ਦੀ ਤਾਂ ਲੋੜ ਹੀ ਨਹੀਂ, ਪੜਨ ਦੀ ਤਾਂ ਲੋੜ ਹੀ ਨਹੀਂ, ਕੱਦ ਹੀ ਬਹੁਤਾ ਤੇਰਾ, ਉਹੀ ਰੱਖ ਲੈਣਗੇ ਤੈਨੂੰ ਜਾਣ ਸਾਰ।
ਕੱਦ ਨੀ ਊਂ ਲੱਗਦਾ ਮੈਂ ਸਰਕਾਰੀ ਬੈਂਕ ਬੁੰਕ ਸਾਡੀਆਂ ਡਿਗਰੀਆਂ ਉਹ ਕਰਤੀਆਂ ਮਚਾਤੀਆਂ ਭੁਲੇਖੇ ਨਾ ਭੈਣ ਦੇ ਦਾ, ਨਹੀਂ ਤਾਂ ਮੈਂ ਤਾਂ ਹੁਣ ਤਾਂ ਲੱਗਿਆ ਖੜਾ ਹੁੰਦਾ ਤੇਰੇ ਵਾ।
ਸਰਕਾਰੀ ਲੱਗਣ ਵਾਲਾ
ਇੱਕ ਸਾਈਨ ਕਰਦਾ ਨਾ, ਇੱਕ ਸਾਈਨ ਚੱਕ
ਮਚਾ ਉਹਨੂੰ ਰੋਟੀ ਲਾ ਲਈ ਉਹਨਾਂ ਨਾਲ ਤੂੰ।
ਰੋਟੀ ਖਾਣ ਬੁੜੀਆਂ ਨੂੰ ਪਤਾ ਨਹੀਂ ਜੀ ਭੈਣ ਦੇ ਯਾਰ ਦੀ ਨੇ ਜਵਾਕੜੀ ਨੇ ਸਾਰੀਆਂ ਵਿੱਚ ਹੀ ਲਾ ਦੀਆਂ ਡਿਗਰੀਆਂ ਨੇ ਸਾਰੀਆਂ ਮੇਰੀਆਂ। ਨੌਕਰੀ ਮਿਲਦੀ ਸੀ, ਉਹਨਾਂ ਦਾ ਫੋਨ ਆਈ ਜਾਂਦਾ ਸੀਗਾ ਉਹਦੇ, ਕਹਿੰਦੇ ਸੀ
ਉਹਨਾਂ ਨੂੰ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡਾ ਪਾਪਾ ਕਹਿਰ ਜਿਹਾ ਕਿਸਮਤ ਦਾ ਬੰਦਾ ਹੈ, ਵੀ ਇਹ ਨੌਕਰੀ ਵਾਲਾ ਤਾਂ ਹੈ ਨਹੀਂ।
ਕਹਿੰਦੇ ਸੀ ਉਹਦੇ, ਕਹਿੰਦੇ ਜਮਾ ਜਮਾ ਕਰਾ ਕੇ ਉਹ ਜਵਾਕੜੀ ਤਾਂ ਉਹ ਜਵਾਕਾਂ ਦਾ ਕਿੱਥੇ ਸੂਹ ਹੁੰਦਾ ਯਾਰ, ਨਾ ਵਿਚਾਰੀਆਂ ਨੂੰ ਕੁਛ ਕਹਿ ਸਕਦੇ ਆ।
ਹਾਂ
ਹੈਂ ਇੱਕ ਜਵਾਕਾਂ ਨਾਲ ਮੇਰਾ ਪਿਆਰ ਬਾਹਲਾ ਪਹਿਲਾਂ
ਨਾ, ਉਹਨਾਂ ਨੂੰ ਸਾਰੀ ਸਾਰੀ ਨੌਲੇਜ ਉਹਨਾਂ ਨੂੰ ਉਹਨਾਂ ਨੂੰ ਪਤਾ ਹੈ।
ਹੈਂ।
ਭੈਣ ਦੀ ਸੰਜਾ ਦੇ ਨੇ ਸੱਚ ਮਾਰੂ ਆਹ ਤੜਾਤੀ ਸੀਗੀ ਪੈਪ।
ਮੈਂ ਤਾਂ ਬਾਸਨਾ ਲੈਂਦਾ ਸੀ, ਮੈਨੂੰ ਲੱਗਿਆ ਸੈਂਟ ਲਾਈ ਫਿਰਦਾ, ਉਹਦਾ ਮੁਸਕ ਮਾਰਦੀ ਆ ਪਰਨੇ ਚ ਗੋਹੇ ਦੀ
ਮੁਸਕ ਕਦੋਂ ਸਰਪੇੜ ਕੇ ਗਿਆ, ਮੁਸਕੀ ਮਾਰੂ, ਹੋਰ ਕੀ ਇਹਦੀ ਆਤਰ ਦੀ ਵਾਸਨਾ।
ਆਤਰ ਦੀ। ਹਾਂ ਤਰਉਂਦਾ। ਚੱਲ ਫਿਰ ਹਾਂ ਦੱਸ ਕੀ ਕਰੀਏ, ਕਰ ਦਿੰਦਾ। ਮੈਨੂੰ ਪਤਾ ਨਹੀਂ ਲੱਗਾ, ਮੈਨੂੰ ਲੱਗਾ ਤਾਂ ਤਾਂ ਕੀੜਾ ਫਿਰਦਾ
ਹੁਣ ਹੱਥ ਨੇ ਆ ਜਾਣਾ ਪੇਗ ਦਾ ਮਾਰਾ ਯਾਰ, ਹੱਥ ਨੇ ਹੁਣ ਤੂੰ ਕਰਾਏਗਾ ਮੇਰੇ ਨਾਲ ਮੋਨੋ।
ਪੇਗਦਾ ਮੈਂ। ਅੱਛਾ ਮੈਂ ਪੇਗਦੀ ਫਿਰਦਾ ਹਾਂ ਤੇਰੇ ਤੇ।
ਹੋਰ ਤੂੰ ਇੱਕ ਗੱਲ ਹੁਣ ਲੈ ਯਾਰ, ਪੈਸੇ ਪੂਸੇ ਮੇਰੇ ਕੋਲ ਹੈ ਨਹੀਂ, ਆਦਾ ਕੰਮ ਕਰਾਉਣਾ ਕਰਾ ਦੇਗਾ, ਨਹੀਂ ਕਰਾਉਣਾ ਨਾ ਕਰਾ, ਆਦਾ ਹੋਰ ਕਿਤੇ ਲੱਗ ਜਾ।
ਆਹੇ ਜਿਹੇ ਬੰਦੇ ਬਈ ਆਪਣੇ ਕੋਲ ਸੌ ਆ ਜਿਹੜੇ ਹੁਣ ਕਿਆ ਕਿਉਂ। ਅੱਛਾ ਹਾਂ ਗੱਲਾਂ ਹੋ ਗਈਆਂ ਹੈ ਫਿਰ ਹੁਣ।
ਆਹੀ ਗੱਲਾਂ ਹੋ ਗਈਆਂ।
ਲੈ
ਭਾਰਾ ਦੁੱਧ ਦਹੀਂ ਬੀਬੀ ਦਾ ਮੱਛ ਵਰਗਾ ਹੋਇਆ ਪਿਆ, ਕੰਮ ਨੂੰ ਹੱਥ ਨਹੀਂ ਲਾਉਂਦਾ।
ਚਾਚਾ ਯਾਰ ਤੂੰ ਤਾਂ ਹਾਂ ਤੂੰ ਐਂ ਕਹਿ ਐ ਨਾ ਕਰ, ਇੱਧਰ ਕਿੱਧਰ ਨਾ ਜਾ, ਉਹਦਾ ਗੱਲ ਸੁਣ ਤੇਰਾ ਮੈਂ ਗੱਲ ਦੱਸ ਗੱਲ ਤਾਂ ਢੋਲੀ ਕਾਹਨੂੰ, ਉਹ ਗੱਲ ਤਾਂ ਸੁਣ ਲਾ, ਉਹ ਗੱਲ ਸੁਣ।
ਹੱਥਣ ਦੀ ਗੱਲ ਨਹੀਂ ਯਾਰ, ਗੱਲ ਤਾਂ ਵਾ ਢੋਲੀ ਦਾ, ਤੂੰ ਤਾਂ ਵਿਹਲਾ ਮੌਰ ਦੁਖੀ ਜਾਂਦੇ ਆ।
ਓਏ ਮੈਂ ਸਰਪੰਚੀ ਦੀ ਗੱਲ ਕਰਦਾ ਤੇਰੇ ਨਾਲ।
ਗੱਲ ਕੀ ਸੁਣ ਲੈ ਤੇਰੀ,
ਹਾਂ ਉਹ ਬਿੰਦਰ ਕਹਿੰਦਾ ਸੀ ਮੈਨੂੰ, ਉਹਨੇ ਕਹਿੰਦੇ ਖੜਾ ਕਰਾਂਗੇ, ਕਹਿੰਦੇ ਉਹਨੂੰ ਯਾਰ ਉਹ ਵੀ ਆਉਂਦਾ ਹੋਊਗਾ, ਕਹਿੰਦਾ ਉਹਨੂੰ ਖੜਾ ਕਰਾਂਗੇ ਵੋਟਾਂ ਚ ਐਤਕੀ।
ਐਨੀ ਸੰਜਾ ਮਰਾਵੇ ਸਰਪੰਚੀ ਯਾਰ। ਕੋਈ ਨਾ ਕਦੋਂ ਬਿੰਦਰਾ ਇਹ ਦੇਖਾਂ ਕੀ ਖੜਾ ਕਰੇਗਾ। ਸਾਰਾ ਜ਼ੋਰ ਤਾਂ ਤੇਰਾ ਮੈਨੂੰ ਸਿੱਟਣ ਤੇ ਲੱਗਿਆ ਪਿਆ ਸਾਲਾ ਤੁਹਾਡਾ, ਤੂੰ ਖੜਾ ਹੀ ਕਰੇਗਾ ਮੈਨੂੰ।
ਸਿਸਟਮ ਦੇ ਕਹਣ ਤੂੰ ਗੱਲ ਮੁੱਦੇ ਦੀ ਕਰਨਾ।
ਕਦੋਂ ਤੜਕੇ ਦਾ ਢੋਲੀ ਚੱਕੀ ਖੜਾ ਹੋ, ਇਸ ਹਿਸਾਬ ਨਾਲ ਖੜਾ ਹੋਈ ਖੜਾ ਮੈਂ। ਹੈਂ
ਚੱਲ ਉਹ ਬਿੰਦਰ ਆਉਂਦਾਗਾ, ਮੈਨੂੰ ਫੋਨ ਲਾਇਆ ਸੀ, ਤੂੰ ਲਾ ਲਾ ਢੋਲੀ ਫਿਰ।
ਚਾਰ ਦਿਨ ਹੋਰ ਆ, ਮੈਂ ਤਾਂ ਰੁੱਖੀ ਖੜਾ ਸਰਪੰਚੀ ਚ।
ਉਹ ਆਉਂਦਾ ਮੈਨੂੰ ਲੱਗਦਾ ਓਏ। ਸਤਿ ਸ੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ, ਕਿਵੇਂ ਆ ਓਏ?
ਵਧੀਆ, ਤੂੰ ਦੱਸ ਹੋਰ ਫਿਰ? ਵਧੀਆ ਤਗੜਾ।
ਵਧੀਆ ਵਧੀਆ, ਠੀਕ ਹੈ। ਕੀ ਕਰੀ ਜਾਂਦੇ ਹੋ?
ਕੋਈ ਨੀ, ਤੜਕੇ ਦੇ ਸਪਰੇਅ ਕਰੀ ਨਾ, ਥੱਕੇ ਪਏ ਆ, ਜਾ ਪੇਗ ਲਾਈਏ।
ਚੱਲ ਲਾ ਲੈਨੇ ਆ, ਜਾ।
ਅੱਜ ਮਾਂ ਤੇਰੀ ਖੁਸ਼ੀ ਤੇ ਮਸਾਂ ਮਾਰਦਾ ਗੇੜਾ ਤੂੰ।
ਟਾਈਮ ਹੀ ਨਹੀਂ ਲੱਗਦਾ, ਕੰਮ ਹੀ ਵਾਲੇ ਆ, ਕੰਮ ਹੀ ਵਾਲੇ ਰਹਿੰਦੇ, ਟਾਈਮ ਲੱਗਦਾ।
ਹੈਂ
ਬਈ ਲਿਆ ਚੱਕ ਕੇ ਫਿਰ ਲਾਈਏ ਪਏ। ਕਿੱਥੇ ਪਈ ਆ? ਵਧੀਆ ਆ ਗਈ ਓਏ,
ਵਧੀਆ ਆ ਗਈ।
ਲਿਆ ਫਿਰ। ਆ ਭਾਂਡੇ ਭੁੰਡੇ ਕਿਵੇਂ ਰੱਖੇ ਤੇ?
ਇਹਦਾ ਤਾਂ ਮੈਂ ਹੀ ਕੱਢੀ ਆ, ਮੈਨੂੰ ਪਤਾ ਉਹਦਾ ਲਾਉਂਦਾ ਨੀ ਯਾਰ, ਨਾ ਉਹ ਦੇਵੇ ਯਾਰ। ਆਹ ਦੇ ਦੇ ਯਾਰ, ਕਿਆ ਮੈਂਗੋ ਵਰ ਅੰਬ ਵਰਗੀ ਆ ਨਾ।
ਚੱਲ ਆਪਾਂ ਲਾ, ਤੂੰ ਨਾ ਦੇਖੀ ਜਾਊਗੀ, ਆਪਾਂ ਤਾਂ ਲਾ।
ਹੈਂ ਬਾਲੀ ਤਕੜੀ ਆ, ਲਾ ਕੇ ਦੇਖ।
ਇਹਦਾ ਬਾਲੀ ਵਧੀਆ ਚੱਕੀ ਫਿਰਦਾ ਓਏ,
ਪਰ ਮੈਂ ਨੀਟ ਹੀ ਪੀਣਾ ਉਹਨਾਂ ਮੈਂ ਤਾਂ।
ਅੰਗੂਰਾਂ ਵਾਲੀ ਆ,
ਹੈਂ
ਤੇਜ਼ ਤਾਂ ਨਹੀਂ ਬਾਲੀ?
ਨਾ ਨਾ ਤੇਜ਼ ਤੂਜ ਨਹੀਂ, ਦੇਖ ਲੈ ਤੂੰ ਚੱਲ ਲੇਗਾ ਜੇ।
ਪਾਵਾਂ ਤੈਨੂੰ
ਮਾਰਾ ਵੱਡਾ ਪੀਣਾ ਉਹਨਾਂ, ਮਾਰਾ ਸੁਨਹਿਰੀ ਭਾਂਡੇ ਚ ਪੀਊ।
ਲਾ ਵੱਡਾ ਹੀ ਆ ਬਥੇਰਾ ਗਾ ਤਾਂ, ਇੰਨਾ ਨਹੀਂ ਬਾਲਾ।
ਹਾਰਾ ਭਰ ਦੇ। ਐ ਨਹੀਂ ਮਾਰਾ ਬਾਈ ਪੀਣਾ ਉਹਨਾਂ, ਲਾਲਚ ਕੋ ਕਰਦਾ ਜਦੋਂ ਪੀਣੀ ਬਾਈ ਮੈਂ ਉਹਨਾਂ ਯਾਰ।
ਉਹ ਲਾਲਚ ਬਾਲਾ ਕਰਦਾ ਯਾਰ ਤੂੰ। ਕੋਈ ਨਾ ਤੂੰ ਪੀ ਲਾ, ਉਹਦੇ ਨੂੰ ਉਹ ਆ ਜੂਗਾ, ਫਿਰ ਝਾਕੀ ਆਏਗਾ। ਲਾ ਚੱਕ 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 ਚੱਕ, ਸ਼ੇਅਰ ਕਰ ਲਾ, ਸ਼ੇਅਰ ਕਰ ਲਾ।
ਇਹਦੇ ਨਾਲ ਕੀ ਹੋਊ ਯਾਰ ਮੈਨੂੰ? ਚੱਲ ਚੇਅਰ ਤਾਂ ਕਰ ਲਾਂਗਾ ਨਾ,
ਆ ਤੇਰੀ ਭੈਣ, ਓ ਬਸ।
ਉਹ ਲਾਉਂਗਾ ਮੈਂ ਤਾਂ ਇੱਕ ਹੋਰ। ਮੈਨੂੰ ਤਾਂ ਬਹਿ ਜਾਂਦੇ ਭਰ ਕੇ ਜੇ ਸਵਾਲ ਆਉਂਦਾ ਐ ਕਿੱਥੇ ਨਜ਼ਾਰਾ ਆਉਂਦਾ, ਐ ਕੱਚੇ ਜੇ ਰਹਿ ਜਾਂਦੇ ਆ।
ਉਹ ਕਿੱਧਰ ਵਾ ਗਿਆ? ਕਿੱਧਰ ਵਾ ਗਿਆ ਉਹ?
ਹੈਂ
ਚਾਚਾ ਤੇਰਾ,
ਕੌੜੀ ਲੱਗੀ ਤੈਨੂੰ? ਆ ਆਉਂਦਾ ਉਹ ਢੋਲੀ ਧਰਨ ਗਿਆ ਹੈਗਾ।
ਚਾਚਾ ਤੇਰਾ। ਅੱਛਾ, ਬਹਿ ਜਾ ਫਿਰ, ਆ ਜਾ, ਸੁਣਾ ਗੱਲਬਾਤ ਕੋਈ। ਤੇਰੀ ਵਾਲੀ ਆ, ਤੂੰ ਕਿਵੇਂ ਇੰਨੀ ਪੀ ਜਾਂਦਾ ਯਾਰ?
ਬਾਲੀ ਘੈਂਟ ਆ। ਹੂੰ ਮੈਂ ਤਾਂ ਲੱਗਿਆ ਹੋਇਆ ਤੇ
ਅੱਛਾ,
ਚਾਦਰਾ ਵੀ ਨਾ ਲਿਬੜ ਜੇ।
ਕੀ ਕਰਦੇ ਸੀ ਅੱਜ ਫਿਰ?
ਸਰਫ ਵਾਲਾ ਮਹਿੰਗਾ ਹੋਇਆ ਪਿਆ ਭੈਣ ਯਾਰ ਦਾ।
ਕੀ ਕਰਦੇ ਸੀ ਅੱਜ?
ਸਪਰੇਅ ਕਰਦੇ ਸੀ
ਅੱਛਾ, ਕਰਤੀ?
ਕਰਤੀ।
ਚੱਲ ਵਧੀਆ।
ਨਾਲੇ ਮੈਂ ਖੱਬਲ ਜਾ ਘੜਤਾ ਲੱਗਦੇ ਹੱਥ।
ਹਾਂ ਵਧੀਆ ਵਧੀਆ।
ਹੈਂ ਪਈ ਤੇ ਸੋਹਣੀ ਲੱਗਦੀ ਆ ਪਈ, ਆਪਣਾ ਆਪਣਾ ਘਰ ਹੀ ਆ ਯਾਰ ਖੇਤ। ਹੁਣ ਜਿਹਦੀ ਸਮਾਈ ਨਾ ਰੱਖਾਂਗੇ ਕਿਹਦਾ ਰੱਖਾਂਗੇ? ਉਹ ਮੇਰੇ ਤੇ ਡਿੱਗਾ ਹੁੰਦਾ ਚਾਚਾ ਯਾਰ, ਨੂੰ ਸਮਝਾ ਦਿਆ ਕਰਨਾ ਮਾੜਾ ਮੋਟਾ।
ਕਿਉਂ, ਕੀ ਕਿਹਾ ਤੈਨੂੰ ਅੱਜ?
ਮੈਨੂੰ ਅੱਗੇ ਕਹਿੰਦਾ ਅੱਗੇ ਕਿ ਤੂੰ ਅੱਗੇ ਕੰਮ ਨਹੀਂ ਕਰਦਾ, ਮੈਂ ਤੈਨੂੰ ਪੇਗ ਨਹੀਂ ਲਾਉਣ ਦਿੰਦਾ।
ਹਾਂ
ਮੈਂ ਤਾਂ ਵੋਟਾਂ ਦੀ ਗੱਲ ਕਰਨ ਆਇਆ ਸੀ, ਤੂੰ ਨਹੀਂ ਕਹਿੰਦਾ ਸੀ, ਕਹਿੰਦਾ ਵੀ ਊਂ ਚ ਉੱਧਰ ਵਾਲੀ ਕਰਦਾ ਫਿਰਦਾ ਰਹਿੰਦਾ, ਉੱਧਰ ਹੀ ਦਬਾਨਾ ਪੰਗਾ, ਕੰਮ ਤਾਂ ਕੋਈ ਕਰਦਾ ਨਹੀਂ ਹੈ ਕਿ ਨਹੀਂ?
ਹਾਂ, ਕੀ ਕਹਿੰਦਾ? ਲੈਂਦਾ ਨੀ ਸਰਪੰਚ ਕਹਿੰਦਾ ਮੈਂ।
ਤੂੰ ਸਿਆਣਾ ਹਟ ਲੈ, ਹੁਣ ਤੂੰ ਹੀ ਕਰੇਗਾ ਚਾਚਾ ਗੱਲ।
ਚੱਲ ਆ ਜਾਂਦੇ, ਇਹਨੂੰ ਕਰਦੇ ਆ ਗੱਲ। ਕਿੱਧਰ ਲੰਘ ਗਿਆ?
ਆਹੋ ਚਾਚਾ
ਬੱਲਾ ਦਾ ਭੈਣ ਖੜਾਵੇ ਨੇ ਬੋਤਲ ਜੀ ਕੱਢ ਵੀ ਚੱਕ ਵੀ ਲਈ।
ਹਾਂ
ਮੈਂ ਦੇਖਦਾ ਖੜ ਜਾ, ਕਰਦਾ ਉਹਦੇ ਨਾਲ ਗੱਲਬਾਤ। ਇਹ ਝੁੱਗੇ ਦਾ ਲੈਂਦੇ ਆ।
ਪਾ ਦੇ ਪਾ ਦੇ ਮੈਨੂੰ ਮੋਟਾ ਹੈ, ਪਾ ਦੇ।
ਅੱਖ ਨਹੀਂ ਪਵਾਉਣ ਦਿੱਤੀ ਪਹਿਲਾਂ ਹੀ ਚੱਕ ਕੇ। ਕਿੱਥੋਂ ਚੱਕੀ ਆ ਇਹ ਓਏ, ਕਿੱਥੋਂ ਚੱਕੀ ਆ?
ਹਾਂ ਲੈ ਆਇਆ ਸੀ ਮੈਂ ਇਹ।
ਇਹਨੂੰ ਨਾ ਪਾਈ ਹੋਰ ਬਿੰਦਰਾ, ਠੀਕ ਠਾਕ।
ਕਿਵੇਂ ਆ ਓਏ?
ਇਹਨੂੰ ਨਾ ਪਾਈ, ਇਹਨੂੰ ਨਾ ਪਾਈ, ਦਾਰੂ ਨਾ ਪਾਈ।
ਲੋਟ ਹੈ?
ਕਹ ਮੈਨੂੰ ਕਿਉਂ ਨਾ ਪਾਈ?
ਉਹ ਲਾ ਲੈਂਦੇ ਜਵਾਕ ਨੂੰ ਯਾਰ, ਤੜਕੇ ਦਾ ਸਪਰੇ।
ਮੈਂ ਤੜਕੇ ਦਾ ਸਿਰ ਤੜਕੇ ਦਾ ਮੈਂ ਸਿਰ ਪੇ ਹੜਕੀ ਜਾਂਦਾ, ਕੱਚੀ ਤੇ ਇੱਥੇ ਮਾਰੀ ਜਾਂਦਾ ਮੱਥਾ ਤੇ।
ਹਾਂ, ਇਹਦਾ ਕਹਿੰਦਾ ਮੈਂ ਛਿੜਕੀ ਸਪਰੇ।
ਸਪਰੇਅ ਥੋੜੀ ਕਿਹਾ ਵੀ ਤੇ ਛਿੜਕੀ ਜਾਂਦੇ ਸੀ।
ਕਿਹਨੇ ਹੜਕੀ ਆ?
ਅੱਛਾ,
ਚਾਚਾ ਵੀ ਆਪਣੀ ਆਉਣਾ, ਤੂੰ ਛਿੜਕਿਆ ਚਾਚਾ।
ਕਿਹਨੇ ਹੜਕੀ ਆ ਸਿਰ ਪੇ?
ਮੈਨੂੰ ਤਾਂ ਕਹਿੰਦਾ ਮੈਂ ਸਪਰੇ ਛਿੜਕੀ, ਨਾਲੇ ਆ ਕੜਿਆ, ਕਹਿੰਦਾ ਚਾਚਾ ਦਾ ਹੁਣ ਆਇਆ ਹਜੇ। ਮੈਨੂੰ ਹੀ ਗੱਪ ਮਾਰੀ ਜਾਣਾ ਤੂੰ ਓਏ।
ਗੱਪ ਥੋੜੀ ਮਾਰਾ, ਗੱਪ ਦਾ ਆਪਾਂ ਅੱਜ ਤੱਕ ਨਹੀਂ ਮਾਰਿਆ, ਆਪਾਂ ਨੂੰ ਸਹੁੰ ਲੱਗੇ ਬਈ ਆਪਾਂ ਅੱਜ ਤੱਕ ਗੱਪ ਨਹੀਂ ਮਾਰਿਆ, ਆਪਾਂ ਨੂੰ ਝੂਠਾ ਬੰਦਾ ਉਹੀ ਨਹੀਂ ਪਸੰਦ
ਮੇਰੀਆਂ ਤਾਂ ਗਾਰੇ 'ਚ ਲੱਤਾਂ ਹੋ ਗਈਆਂ ਪੱਤ। ਇਹਦਾ ਯਾਰ ਇਹ ਸੌ ਤਾਂ ਉਹੀ ਖਾ ਜਾਂਦਾ।
ਚੱਲ ਤੂੰ ਇੱਧਰ ਬਹਿ ਜਾ ਯਾਰ,
ਆ।
ਖੜ ਜਾ, ਗੁਰੂ ਘਰ ਤੇ ਦਾ ਮਿੱਟੀ ਦਾ ਬਣਾਇਆ ਹੋਇਆ ਇਹ ਨਹੀਂ।
ਫੇਕ ਲਾਉਣ ਦੇ ਯਾਰ। ਹਾਂ, ਇਹਨਾਂ ਨੇ।
ਮੇਰੇ ਜਿਹੜਾ ਗੁਰਦੁਆਰੇ ਜਾਂਦਾ ਨਾ, ਬਾਬਾ ਬੋਲਦੇ, ਜਦੋਂ ਉਹ ਬੋਲਦਾ ਸਿੱਖ ਸਿੱਖ ਬੋਲਦੇ, ਆਪਾਂ ਗੁਰਦੁਆਰੇ ਮੱਥਾ ਟੇਕ ਕੇ ਆਉਣੇ ਆ ਜਾ ਕੇ।
ਹਾਂ
ਕਦੇ ਦੇਖਿਆ ਮੈਨੂੰ ਤੂੰ ਰਾਤ ਨੂੰ?
ਮੱਥਾ ਟੇਕ ਕੇ ਦਾ ਕੀ ਫਾਇਦਾ ਤੇਰਾ?
ਹਾਂ,
ਮਾੜਾ ਜਿਹਾ ਗੱਪ ਮਾਰ ਕੇ ਇੱਥੋਂ ਫੜ ਲੈਣਾ,
ਇੱਥੋਂ ਫੜ ਲੈਣਾ ਨਾਲੇ ਹੋਰ।
ਇੱਥੋਂ ਕੌਣ ਫੜਦੇ ਹੁੰਦੇ ਆ ਪਤਾ ਤੈਨੂੰ?
ਫਲਾਨੇ ਦੀ ਥਾਂ ਟੰਕੇ ਦੀ ਲੱਗੇ
ਹਾਂ
ਕੌਣ ਫੜਦਾ ਇੱਥੋਂ?
ਨਾ।
ਸੱਚ ਬੋਲਣ ਵਾਲੇ
ਸੱਚ ਬੋਲਦਾ ਤੂੰ, ਸੱਚ ਬੋਲਦਾ ਤਾਂ ਨਹੀਂ।
ਸੱਚ ਤਾਂ ਬਾਈ ਐ ਨਹੀਂ ਤਾਂ ਐ ਥੋੜੀ ਕਿ ਆ ਮੈਂ ਅਸੀਂ ਕਰੀ ਜਾਂਦਾ, ਮੈਂ ਸਪਰੇ ਛੱਡ ਰਿਹਾ। ਉਹ ਪਤਾ ਨਹੀਂ ਲੱਗਾ ਚਾਚੇ ਨੂੰ।
ਅੱਛਾ, ਮੈਨੂੰ ਸੁਣਨ 'ਚ ਫਰਕ ਰਹਿ ਗਿਆ ਹੁਣ।
ਨਹੀਂ ਅਸੀਂ ਤੂੰ ਢੋਲੀ ਚਕਾਈ ਹੈ ਕੋਈ?
ਹੂੰ
ਢੋਲੀ ਚਕਾਈ ਹੈ ਅਸੀਂ?
ਓਏ ਹਾਂ ਇਹਦਾ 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 ਮੈਂ ਅੱਜ ਅੱਜ ਮਹਾ ਚੱਲ ਮੈਂ ਔਖਾ ਥੋੜਾ ਜਿਹਾ
ਫਿਰ ਤੂੰ ਵਿੱਚ ਕਿੱਧਰ ਆ ਗਿਆ ਸੀ? ਨਾ ਅਸੀਂ ਕਿਵੇਂ ਕਹਤਾ ਫਿਰ ਤੂੰ?
ਉਹ ਤੂੰ ਖੜ ਜਾ, ਮਾਰੀ ਨਾ ਜਵਾਕ ਦੇ, ਕੋਈ ਨਾ।
ਢਿੱਲਾ ਹੋਇਆ ਪਿਆ।
ਹਾਂ
ਉਹਦੇ ਉਹਦੇ ਮੈਂ ਤੂੰ ਨੀ ਯਾਰ ਲੈ ਕਹਿੰਦਾ ਸੀ, ਇਹ ਕਹਿੰਦਾ ਸੀ ਤੈਨੂੰ ਕੰਮ ਨਹੀਂ ਕਰਦਾ, ਮੈਂ ਉਹੀ
ਹਾਂ,
ਹਾਂ,
ਚੱਕਣ ਲੱਗ ਗਿਆ ਬੋਰੀ ਜੀ, ਉਦੋਂ ਮੇਰੇ ਨਾੜ ਚੜ ਗਈ। ਮੈਂ ਇਹ ਕਰਨ ਲੱਗ ਗਿਆ ਅੱਜ ਕੰਮ, ਇੰਨੇ ਨਾਲੋਂ ਐ ਹੋਗਾ ਵੀ ਮੈਂ ਮੈਂ ਚੱਕ ਲਈ ਢੋਲੀ, ਮੈਂ ਚੱਕ ਲਿਆ, ਮੈਂ ਗੇੜੇ ਤੇ ਕਹਿਣਗੇ ਪਿੰਡ 'ਚ।
ਅਰੇ ਦੀ ਬੋਲੀ ਇੱਕ ਦਾ ਨਾਮ ਕੀ ਹੈਗਾ ਯਾਰ?
ਦਾਰੂ ਪੀਣ ਵਾਰੀ ਤਾਂ ਨਾਲ ਨਹੀਂ ਚੜਦੀ ਤੈਨੂੰ ਦਾਰੂ ਪੀਣ ਵਾਰੀ।
ਹੈਂ ਦਾਰੂ ਤਾਂ ਹੁਣ ਯਾਰ ਲੱਗੇ ਹੋਏ ਆ ਪਹਿਲਾਂ ਤੋਂ ਬਈ, ਚਾਚੇ ਦੇ ਮਾਨ ਤਾਨ ਕਰਕੇ ਕਰਨ ਲੱਗ ਗਿਆ ਮੈਂ।
ਉਹਦਾ ਮੇਰੇ ਕਰਕੇ ਲਿਆਇਆ ਇਹ, ਮੇਰੇ ਕਰਕੇ ਲਿਆਇਆ।
ਹਾਂ ਮਾਂ ਚਾਚਾ ਹੋਆ,
ਕੀ ਚਾਚਾ
ਚਾਚਾ ਆਇਆ ਕਹਿੰਦਾ ਵੀ
ਚਾਚਾ ਆਇਆਗਾ
ਇਹਦਾ ਘਰੇ ਲਾ ਲਾਂਦੇ ਸੀ ਤਾਂ
ਚਾਚਾ ਆਇਆ ਗਾ।
ਉਸ ਸਰਪੰਚੀ ਦੀ ਗੱਲ ਕਰਦਾ ਮੈਂ ਬਹਿ ਕੇ
ਤੂੰ। ਹਾਂ ਤੂੰ
ਚੱਲ ਬਹਿ ਜਾ ਯਾਰ ਇੱਧਰ, ਤੂੰ ਗਰਮ ਲਾ ਹੋ ਬਾਹਰ ਠੰਡਾ ਨਾ, ਇੱਥੇ ਬੈਠ ਤੂੰ।
ਕਿਹਾ ਸੀ ਬਹਿ ਜਾ ਯਾਰ, ਚੱਲ ਕੋਈ ਨਾ ਚਾਚਾ, ਐਂ ਕਾਹਤੋਂ ਕਰਦਾ ਹੁੰਦਾ ਤੂੰ ਆਪਣਾ
ਇਹਨੂੰ ਪੇਗ ਨਹੀਂ ਪਾਉਣਾ ਯਾਰ ਬਿੰਦਰਾ।
ਤੇ ਕੋਈ ਨਾ, ਨਹੀਂ ਪਾਉਂਦੇ
ਇੰਨੇ, ਚੱਲ ਤੂੰ ਲਾ ਲਾ, ਤੂੰ ਲਾ ਲਾ, ਮੇਰੇ ਵਾਲੇ ਭਾਂਡੇ ਚ ਨਾ ਲਈ, ਸੋਨੇ ਦਾ ਬਣਵਾਇਆ ਹੋਇਆ ਮੈਂ ਇਹ।
ਇਹ ਸੋਹਣੇ ਦਾ। ਬਹਿ ਜਾ ਯਾਰ ਤੂੰ,
ਮੇਰਾ ਝੂਠਾ ਖਾ ਕੇ ਐਵੇਂ ਤੂੰ ਗਿਆਨੀ ਬਣ ਜਾਏਗਾ।
ਮੈਂ ਮੈਂ ਤੈਨੂੰ ਦੱਸਤਾ ਯਾਰ, ਮੈਂ ਇਹਨੂੰ ਰੱਖਦਾ ਨਹੀਂ,
ਕੋਈ ਨਾ, ਲਾ ਪੇਗ ਲਾ ਯਾਰ ਤੂੰ।
ਹੈਂ ਕਿਵੇਂ ਕਿਵੇਂ ਕੀ ਕਹਿਣਾ ਸੀ?
ਮੈਂ ਨਹੀਂ ਇਹਨੂੰ ਰੱਖਣਾ।
ਆ ਚੱਕ, ਦਬਾ ਦੂੰ, ਕੋਈ ਨਾ।
ਮੇਰੇ ਪੈਸੇ ਦੇ ਦਬਾ।
ਆਦਾ ਲਾ ਲਾ, ਆਦਾ ਤਿਆਰ ਕਰ।
ਮੇਰੇ ਝੂਠੇ ਭਾਂਡੇ 'ਚ ਗਿਆਨੀ ਬਣ ਜਾਏਗਾ ਤੂੰ ਨਾ ਪੀ, ਮੇਰੇ ਝੂਠੇ ਭਾਂਡੇ 'ਚ ਲਾ ਕੇ ਬਣ ਜਾਏਗਾ ਗਿਆਨੀ, ਮਤਲਬ ਕਹਿੰਦਾ ਸਾਇੰਟਿਸਟ।
ਉਹ ਲਾ ਲੈਣ ਦੇ ਸੈਂਟਰ ਤੇਜ਼ ਵਾਲੀ ਆ ਨਾ ਓਏ। ਕਿੱਥੋਂ ਲਿਆਇਆ ਚੰਦਰਾ ਇਹ?
ਇਹ ਤਾਂ ਅਸੀਂ ਲਿਆਂਦੀ ਸੀ।
ਆ ਕਿਤੋਂ ਲਿਆਂਦੀ ਆ ਗੁੜਤਾ ਮੈਂ ਪਾਇਆ ਭੈਣ ਦੀ। ਹਾਂ ਤੈਨੂੰ ਪਤਾ ਪੁਲਿਸ ਉੱਤੇ ਚੜੇ ਸੀ ਉੱਤੇ
ਹਾਂ
ਪੁਲਿਸ ਕਿਉਂ ਓਏ?
ਜਿੱਦੇ ਪਾਈ ਆ ਮੈਂ, ਵਾਸਨਾ ਬੜੀ ਦੂਰ ਦੂਰ ਤੱਕ ਜਾਂਦੀ ਸੀ, ਮਾਨਸਾ ਜਾਵੇ ਵਾਸਨਾ ਜੀ। ਮੈਨੂੰ ਤਾਂ ਆਪ ਦੱਸਿਆ ਨਾ ਸਾਡੇ ਰਿਸ਼ਤੇਦਾਰ ਨੇ ਫੋਨ ਕਰਕੇ, ਯੂਪੀ ਤੋਂ ਫੋਨ ਆਇਆ ਮੈਨੂੰ, ਕਹਿੰਦੇ ਤੂੰ ਕੱਢੀ ਆ ਨਾ?
ਹਾਂ,
ਮੈਂ ਕਿਹਾ ਹਾਂ।
ਇਹ
ਬਾਸ ਨਾ ਮਾਨਸਾ ਪਈ ਸੀ, ਫੋਨ ਯੂਪੀ ਤੋਂ ਆਇਆ, ਕੀ ਗੱਲ ਹੋ ਗਈ? ਉਹ
ਇਹਦਾ ਦਿਮਾਗ ਹੀ ਨਹੀਂ ਸੈਂਟਰ ਚ ਰਹਿੰਦਾ ਯਾਰ,
ਉਹ ਸਾਡੇ ਸਾਡੇ ਜਿਹੜੇ ਜਿਹੜੇ ਸਾਡੇ ਵਾਲੇ ਸਹੁਰੇ ਯਾਰ, ਉਹਨਾਂ ਨੱਕ ਬਾਵਾ ਤੇਜ ਆ।
ਤੇਜ਼ ਆ।
ਇਹਦਾ ਦਿਮਾਗ ਹੀ ਨਹੀਂ ਸੈਂਟਰ ਚ ਰਹਿੰਦਾ। ਇਹਦੇ ਕਿਹੜਾ ਪੈਸੇ ਲੱਗਣੇ ਆ?
ਹਾਂ
ਇਹਦਾ ਆਇਆ ਵੀ ਯਾਰ ਚਾਚੇ ਦੇ ਪੈਸੇ ਲੱਗਣਗੇ, ਕਿਤੇ ਪੁੱਛ ਆ ਜਾਂਦੀ ਇਹ ਬਸ ਇਹ ਤਾਂ ਉੱਡ ਜਾਂਦਾ।
ਹਾਂ, ਇਹ ਤਾਂ ਉੱਡ ਜਾਂਦਾ ਵੇ, ਇਹ ਖੜਨ ਵਾਲਾ ਕਿਹੜਾ?
ਇਹਦਾ ਉਹਦੀ ਕਹਿੰਦਾ ਚਾਚੇ ਨੇ ਚਾਚੇ ਨੇ ਗੁੜ ਦਬਾਇਆ ਚਾਚੇ
ਚਾਚੇ ਨੇ ਕਿਹਾ ਜੀ।
ਕੱਢਦਾ ਤਾਂ ਚਿਰੜੇ ਖਾਤਰੀ ਸੀ ਮੈਂ।
ਕਹ ਮੇਰੇ ਖਾਤਰ ਪੀਤਾ ਤੂੰ ਆਪ ਆ ਨਾ, ਮੇਰੇ ਖਾਤਰ ਕੀ ਕੱਢਦਾ ਸੀ ਤੂੰ?
ਹਾਂ,
ਵੀ ਆ ਮੈਂ ਹੁਣ ਤੁਹਾਡੇ ਖਾਤਰ ਮਾਨਤਾਨ ਕੀਤਾ ਨਹੀਂ, ਮੈਂ ਸਰਪੰਚੀ ਦੀ ਗੱਲ ਤਾਂ ਤੇਰੀ ਕਰਦੇ ਆ ਤਾਂ ਹੀ ਗੱਡੀ ਆ।
ਸਰਪੰਚੀ ਦੀ ਗੱਲ ਤਾਂ ਬੋਤਲਾਂ ਦੋ ਰੇ।
ਚੰਗੀ ਪੀਵਾਂਗੇ, ਚੰਗੀ ਗੱਲ ਕਰਾਂਗੇ, ਨਹੀਂ ਤੇ ਬੌੜ ਮਾਰ ਲੱਗ ਜਾਓਗੇ
ਨਹੀਂ ਖੜ ਜਾ, ਪੇਕ ਨਾ ਪਾਈ।
ਖੜ ਜਾ ਲਾ, ਖੜ ਜਾ, ਲਾ
ਨਹੀਂ ਨਹੀਂ ਖੜ ਜਾ,
ਯਾਰ।
ਲਾਂ ਦੇ ਕੋਈ ਨਾ ਜਵਾਕ ਨੂੰ।
ਫੇਰ ਕੀ ਹੁੰਦਾ?
ਉਹ ਲਾ ਲਾ ਜਾ, ਖੜ ਜਾ ਯਾਰ ਤੂੰ ਲਾ ਲਾ ਪੁੱਤ, ਥੋੜੇ ਹੀ ਲਾ ਕਰਦੇ
ਤੂੰ ਖੜ ਜਾ। ਲੈ ਆ ਭੈਣ,
ਮੈਂ ਤਾਂ ਵੱਡਾ ਲਾਉਣਾ ਹੁੰਦਾ ਗਾ,
ਆ ਗੱਲਾਂ ਯਾਰ ਤੇਰੀਆਂ ਵੀ ਤਾਂ ਹੀ ਤਾਂ ਤੈਨੂੰ ਲਵਾਉਂਦੇ ਨਹੀਂ।
ਇਹਦਾ ਬੇਸਬਰਿਆਂ ਵਾਲੀਆਂ ਗੱਲਾਂ ਯਾਰ ਇਹਦੀਆਂ।
ਐਂ ਲਾਏਗਾ ਫਿਰ ਤੂੰ
ਮੈਂ ਵੱਡਾ ਲਾਉਣਾ ਹੁੰਦਾ ਚਾਚਾ, ਤੂੰ ਆ ਕਦੋਂ?
ਵੱਡਾ ਕਰਾਉਣਾ ਤਾਂ ਹੀ ਤਾਂ ਫਿਰ ਤੈਨੂੰ ਪੀਣ ਦਾ ਚੱਜ ਨਹੀਂ ਸਾਨੂੰ।
ਵੱਡਾ ਦਾ ਭੈਣ ਟਰੈਕਟਰ ਬਣੀ ਤੂੰ।
ਮੈਂ ਤਾਂ ਅੰਗਰੇਜ਼ਾਂ ਵਾਂਗੂ ਪੀਣਾ ਹੁੰਦਾ ਘੁੱਟ ਘੁੱਟ।
ਉਹ ਜਾਮ ਕੋ ਪੀਣਾ ਲਾਲਾਂ ਤਾਂ ਡਿੱਗੀਆਂ ਨੇ ਤੇਰੀਆਂ ਪੀਣਾ ਅੰਗਰੇਜ਼ਾਂ ਵਾਂਗੂ।
ਚੱਲ ਗੱਲ ਸੁਣੋ, ਉਹ ਗੱਲ ਕਰੋ ਗਾਹਾਂ ਯਾਰ।
ਹਾਂ
ਉਹ ਮੀਟਿੰਗ ਮੂਟਿੰਗ ਜੀ ਤੁਸੀਂ ਕਹਿੰਦੇ ਸੀ, ਉਹਦਾ ਤਾਂ ਮੈਨੂੰ ਲੱਗਦਾ ਕੋਈ ਬਣੀ ਨਹੀਂ।
ਉਹਦਾ ਲੰਘ ਮੀਟਿੰਗ ਤਾਂ ਹੋ ਗਈ ਉਹਦਾ ਹੁਣ।
ਮੀਟਿੰਗ ਦਾ ਯਾਰ ਮਾਰ ਢੂਹੀ। ਇਹ ਕਹੀ ਜਾਂਦਾ ਨਾ, ਇੱਥੇ ਤਾਂ ਗੱਪ ਮਾਰੀ ਜਾਂਦਾ, ਕਹਿੰਦਾ ਚਾਚੇ ਵਾਸਤੇ ਕੱਢੀ ਐ।
ਹਾਂ ਹਾਂ ਸੌਰੀ ਇਹ ਯੂਪੀ ਚ,
ਪੈਪਸੀ ਤਾਂ ਲੈ ਗਿਆ ਸੌਰੀ। ਹਾਂ, ਯੂਪੀ ਚ ਪਤਾ ਨਹੀਂ ਕਿੱਥੇ ਸੌਰੀ ਐ।
ਯੂਪੀ ਸੌਰੀ ਆ ਤੇਰਾ ਨਾ ਓਏ।
ਹਾਂ, ਉਧਰ ਉਧਰਲੀਆਂ ਉਹ ਆ ਪੜੀਆਂ ਵਾਲੀਆਂ, ਉਧਰਲੀਆਂ I F ਅਫਸਰ ਬੰਦੀਆਂ
ਉਹ
ਅੱਛਾ
ਗਈਆਂ। ਮੈਨੂੰ ਮੈਨੂੰ ਐ ਵੀ ਮੇਰੇ ਵਾਲੀ ਵੀ ਪੜੂਗੀ।
ਬਣੂਗੀ ਹਜੇ। ਹੈਂ
ਹਾਂ,
ਜਾਂਦੀ ਤਾਂ ਵਿਚਾਰੀ ਨਰੇਗਾ ਚ, ਮੈਂ ਦੇਖੀ ਨਹੀਂ ਵੀ ਅੱਜ ਉਹ ਕਾਲਜ ਆਈ
ਹਾਂ
ਕੇਰਾ ਤੰਗੀਆਂ ਚ ਹੁੰਦਾ ਵਾ, ਕੇਰਾ ਰੱਬ ਦਿੰਦਾ ਨਹੀਂ, ਫਿਰ ਇਕੱਠੇ ਦਿੰਦਾ ਹੁੰਦਾ।
ਜਾਂਦੀ।
ਕਹਿੰਦੀ ਇਹ ਗੱਲ ਸੋਚ ਮੈਂ ਗਾਹਾਂ ਲਈ ਚੱਲਦਾ ਆਪਾਂ।
ਇਕੱਠੇ ਹੀ ਦਿੰਦਾ ਰੱਬ ਮਗਰ ਗੱਲ ਤਾਂ
ਭੈਣ ਦੇ ਵੀਰਾ ਜਵਾਕਾਂ ਦੀ ਤਾਂ ਲਾਈਨ ਲਾਤੀ, ਹੁਣ ਤਾਂ ਮੈਂ ਕਹਿਣਾ ਲੱਗੀ ਖੜੀ ਆ ਡੀਟੀ ਉਹ।
ਉਹ ਜਵਾਕ ਕਿੰਨੇ ਕਾ? ਦੋ ਦਰਜਨਾਂ ਜਵਾਕ ਆ, ਹੋਰ ਕਿੰਨੇ ਕਾ?
ਦੋ ਦਰਜਨਾ
ਟੀਮ ਬਣੀ ਪਈ ਆ ਫੁੱਟਬਾਲ ਦੀ, ਖੜਾ ਹੁਣ ਚੱਲੇ ਕੇ ਚੱਲਾਂਗੇ।
ਐਂਟਰੀ ਭਰਨ ਨੂੰ ਹੈਗੇ ਪੈਸੇ।
ਮੈਂ ਤਾਂ ਕਹਿ ਐਂਟਰੀ ਭਰਨ ਤੂੰ ਕਿਤੇ ਕੰਮ ਆਏਗਾ ਫਿਰ, ਤਾਂ ਹੀ ਤਾਂ ਰਲਿਆ ਹੋਇਆ।
ਮੈਂ ਤਾਂ ਮੈਂ ਤਾਂ ਆਪਣੇ ਵੱਲੋਂ ਆਪਣੇ ਵੱਲੋਂ ਤਾਂ ਵਰਕਾ ਸਾਫ ਆ ਤੇਰਾ, ਕਿੱਥੇ ਮਰਜੀ ਜਾ।
ਤਿਆਰੀ ਹੁਣੀ ਤੇ ਚੱਲ ਰਹੀ ਆ। ਮੈਂ ਤਾਂ ਕੌਡੀ ਖੇਡਣ ਲਾਉਂ ਜਵਾਕਾਂ ਨੂੰ, ਕਿਉਂ
ਨਾ ਯਾਰ
ਇਹ ਯਾਰ
ਹੈ ਕਿ ਨਹੀਂ ਚਾਚਾ? ਠੀਕ ਆ ਨਾ ਗੱਲ? ਸੱਭਿਆਚਾਰ ਤੇ ਆਪਾਂ ਉਹ ਰੱਖਾਂਗੇ। ਹੁਣ ਲੋਕ ਉਹ ਕਰੀ ਜਾਂਦੇ ਆ, ਸੱਭਿਆਚਾਰ ਲੋਕ ਖਤਮ ਕਰੀ ਜਾਂਦੇ ਆ, ਆਪਾਂ ਉਹ ਕਰਾਂਗੇ।
ਕੀ ਕਰੀ ਜਾਂਦੇ ਲੋਕ?
ਪਰ ਦੇਖਾ ਫਿਰ ਐਂਟਰੀ ਫੀਸ ਦੇਖ ਲੈ ਫਿਰ।
ਉਹ ਐਂਟਰੀ ਦਾ ਭਰ ਦੂੰ, ਕੱਲ ਲੈ ਗਿਆ ਮੈਂ ਇਹਦੀ ਚਾਚੀ ਤੋਂ ਇਹ ਦੋ ਕਿਲੋ ਘਿਓ।
ਹਾਂ ਇਹ
ਹਾਂ, ਕਹਿੰਦਾ ਜਵਾਕਾਂ ਨੂੰ ਖਵਾਉਣਾ, ਆਪ ਹੀ ਖਾਈ ਜਾਂਦਾ ਰਹਿੰਦਾ, ਜਵਾਕਾਂ ਨੂੰ ਚਮਚਾ ਵੀ ਨਹੀਂ ਪਾਇਆ। ਇਹਦਾ ਛੋਟਾ ਜਵਾਕ ਜਿਹਾ ਸਾਢੇ ਤਿੰਨ ਕਿਲੋ ਦਾ ਹੋਇਆ ਫਿਰ ਤਿੰਨ ਸਾਲਾਂ ਦਾ ਉਹ।
ਹਾਂ ਓਏ
ਉਹ ਕਬੱਡੀ
ਹੁਣੀ ਤੋਂ ਖਾਣ ਪੀਣਗੇ ਫੇਰ ਹੀ ਤਕੜੇ ਹੋਣਗੇ।
ਫਿਰ ਉਹਦਾ ਕਹਿੰਦਾ ਖਵਾਉਂਦਾ ਪੈਂਦਾ ਤਾਂ ਨਹੀਂ ਕਹਿੰਦਾ ਕਿ ਤੂੰ ਆਪ ਖਾ ਲੈਣਾ ਕਹਿੰਦਾ
ਕਮਾਉਂਦਾ ਫਿਰ ਕੰਮ ਵੀ ਕਰਦਾ ਵਾ।
ਬਸ ਮੈਂ ਦੇਖਿਆ ਮਾੜਾ ਜਿਹਾ ਉੱਡ ਲਿਆ, ਨੀਕਰ ਪੈਰਾਂ 'ਚ ਫਿਰੇ, ਆਪ ਚੁੱਲ੍ਹੇ ਕੋਲੇ ਵਗ ਗਿਆ ਜਵਾਕ ਜਿਹੇ ਦੇ।
ਜਵਾਕਾਂ ਹਾਂ ਇਹਦੇ।
ਹਜੇ ਉਹ ਖਿਡਾਰੀ ਬਣਾਊ।
ਅੱਛਾ ਮਾਂ ਕਿਤੇ ਇਹਦੇ
ਲੱਛੀ ਦਾ ਹੁੰਦਾ ਕਿਹੜਾ ਉਹ ਪੀ ਜਾਂਦਾ ਡੋਲੂ, ਹੱਥ ਨੇ ਹੱਥ ਨੇ ਲੱਕੀ ਜਾਂਦਾ ਤੇ ਤੜਕੇ ਉਹਨਾਂ ਜੋਗਰਾ ਦੁੱਧ ਹੁੰਦਾ ਉਹ ਪੀ ਜਾਂਦਾ।
ਫਿਰ ਤਾਂ ਬਣਾ ਦੇਗਾ ਲੁੱਦਰ ਵਰਗੇ ਨੂੰ।
ਹਜੇ ਮੈਂ ਆਖਿਆ ਮੈਂ ਫਰਿੱਜ ਲੈ ਲਿਆ, ਦਬਾ ਦੇਣਾ ਫਰਿੱਜ।
ਹਾਂ
ਕਹਿੰਦਾ ਫਰਿੱਜ ਦੀ ਕੀ ਲੋੜ ਆ, ਕਦੋਂ ਢਿੱਡ ਏਡੇ ਏਡੇ ਕਰਿਆ ਲੈ।
ਤਾਤਾ ਬਿੰਦਾ ਵੀ ਮੁੜਿਆ ਕਾ ਮੂਤਣ ਜਾਨਾ ਗਾ।
ਤੂੰ ਕਿਉਂ ਬੇਸਬਰਿਆਂ ਵਾਂਗੂ ਪੀ ਜਾਂਦਾ, ਘਰੇ ਜਾ ਕੇ ਲੱਕ ਲਈ।
ਮੈਂ ਹੀ ਪੀਣਾ ਉਹਨਾਂ, ਤੈਨੂੰ ਪਤਾ ਤਾਂ ਹੈਗਾ।
ਚੱਕ ਕੇ ਕਿਹੜਾ ਲੈ ਕੇ ਜਾਊ ਤੈਨੂੰ ਚੱਕ ਕੇ?
ਹੈਂ, ਪੱਗ ਤਾਂ ਤੂੰ ਡੇਢੀ ਕਰ ਗਿਆ ਕਿ ਮੈਂ ਪੀਣਾ ਗਾ।
ਉਹਦਾ ਸਿਰ ਚ ਖੁਰਕ ਲੜੀ ਜਾਂਦੀ ਉਦੋਂ ਮੈਂ ਸਰਪੇ ਹਿੜਕ ਕੇ ਹਟਿਆ, ਇਹਨੂੰ ਤਾਂ ਚੜ ਜੇ ਦਿਮਾਗ ਨੂੰ ਭੈਣ ਚੋਦ।
ਨਾ ਵਾ ਤੂੰ ਉਹ ਲੈ ਦੀ ਸਾਡੇ ਜਵਾਕਾਂ ਨੂੰ ਬਦਾਮ ਬਦੂਮ ਵੀ।
ਬਦਾਮ ਤਾਂ ਲੈ ਦਾਂਗੇ ਕੋਈ ਨਾ, ਲੈ ਦਾਂਗੇ।
ਹੈਂ, ਉਹ ਸਾਡੇ ਸਮਾਨ ਵੀ ਨਹੀਂ ਹੈਗਾ, ਫਰਿੱਜ ਜਾ ਵੀ ਖਰਾਬ ਹੋਇਆ ਪਿਆ।
ਮੈਂ ਕਹਿੰਦਾ ਫਰਿੱਜ ਦੀ ਸਾਨੂੰ ਲੋੜ ਹੀ ਨਹੀਂ ਪੈਂਦੀ।
ਉਹਦਾ ਲੋੜ ਹੀ ਨਹੀਂ। ਹਾਂ, ਫਰਿੱਜ ਦੀ ਸੜਦੀ ਨਹੀਂ ਹੱਥ ਨੂੰ, ਸਮਾਨ ਸਾਰਾ ਖਾ ਜੰਨੇ।
ਕਿਉਂ ਇੰਨਾ ਸਮਾਨ ਖਾਂਦੇ
ਸਾਡਾ ਜਿਹੜਾ ਛੋਟਾ ਜਵਾਕ ਜਿਹਾ ਸੱਤਵੇਂ ਨੰਬਰ ਵਾਲਾ, ਦੋ ਕਿਲੋ ਮੀਟ ਖਾਂਦਾ ਉਹ ਇੱਕ ਵਾਰੀ ਚ।
ਹੂੰ ਇਹ ਤਾਂ ਭੈਣ ਯਾਰ ਘਰੇ ਫਾਰਮ ਪਾਉਣਾ, ਮੁਰਗੀ ਫਾਰਮ, ਮੁਰਗੀ ਫਾਰਮ ਘਰੇ ਹੀ ਪਾ ਲਓ।
ਹੈਂ? ਮੁਰਗੀ ਫਾਰਮ ਹੋਰ ਮੈਂ ਤੈਨੂੰ ਐ ਕਹਿਣਾ ਗਾ, ਮੁੰਡਾ ਆਪਣੇ ਨਰਮੇ 'ਚ ਬੜਿਆ ਹੋਊ ਕੋਈ ਸ਼ੇਰ ਵਰਗਾ ਸੀ।
ਆ ਜਾ ਫਿਰ ਕੱਢਦੇ ਆ, ਚੱਲ ਚੱਲੀਏ ਨਰਮੇ ਚ ਆ ਜਾ।
ਹੈਂ? ਨਰਮੇ 'ਚ ਕਿਵੇਂ?
ਆ ਜਾ, ਮੋੜ ਕੇ ਆਉਣੇ ਹੋਰ ਕਿਵੇਂ, ਹੋਰ ਹੀ ਮਾਰੀ ਜਾਂਦਾ ਭੈਣ ਦਾ ਮੂਹਰੇ ਲੱਗਿਆ ਆ।
ਚੱਲ ਮੂਹਰੇ ਤੂੰ ਲੱਗ ਚਾਚਾ, ਕਹੀ ਨਾ ਚੱਕ ਲਾ ਕੇ ਲੈ ਲੋੜ ਰਹਿਣ ਦੇ।
ਕਹੀ ਤਾਂ ਸੀ ਹਾਂ ਕਹੀ।
ਚਾਚਾ ਯਾਰ ਸ਼ੇਰ ਓ ਅੱਜ।
ਓਏ ਆ ਜਾ ਯਾਰ, ਦੇਖਦੇ ਆ ਕੀ ਆ, ਆ ਜਾ ਦੇਖਦੇ ਆ, ਪਹਿਲਾਂ ਦੇਖ।
ਹੈਂ?
ਉਹ ਕਿੱਧਰ ਲੰਘ ਗਿਆ? ਵਾਹ ਪਿਆ ਭੈਣ ਦਾ ਵੀਰ ਇੱਥੇ ਪਿਆ ਮੈਂ ਖੜਾ ਹੋ, ਤੂੰ ਤਾਂ ਮਾਰੀ ਖੜਾ ਹਿਰਨਾ। ਲੈ, ਚਲੋ ਖੜਾ ਹੋ ਭੈਣ ਦਾ ਯਾਰ, ਤੂੰ ਤਾਂ ਮਾਰੀ ਖੜਾ ਸ਼ਿਕਾਰ ਯਾਰ, ਕਹਿਰ ਦਾ ਬੰਦਾ ਯਾਰ।
ਉਹ ਡਿੱਗਿਆ ਥੋੜੀ ਆ, ਮੈਂ ਤਾਂ ਬਹਿ ਕੇ ਦੇਖਦਾ ਸੀ ਪੈ ਕੇ ਵੀ ਕੋਈ ਉਹ ਥੱਲੇ ਦੀ ਦੀ ਜਾਂਦਾ ਗਾ।
ਹਾਂ ਉਹ ਪਾਈ ਕੇ ਦੇਖਣ ਨੂੰ ਕੀ ਦੁੱਧ ਲਾਈ ਬੈਠੀ ਆ ਉਹ, ਹੋਰ ਹੀ ਮਾਰੀ ਜਾਂਦਾ ਰਹਿਣਾ ਯਾਰ, ਆਵਲੀਆਂ ਸਾਵਲੀਆਂ ਵਾਲੀਆਂ ਮਾਰਦਾ।
ਆ ਚੱਕ ਡੰਡਾ ਇਹਦੇ, ਮੈਂ ਤਾਂ ਇਹ 'ਚ ਹੀ ਅੜਕ ਗਿਆ। ਹੈਂ?
ਚੱਲ ਹੋਊਗਾ
ਉਹ ਆਉਂਦਾ ਉਹ ਸੁੱਖੀ, ਉਹਨੂੰ ਪਤਾ ਹੋਊ ਵੀ ਕੀ ਬੜਿਆ, ਉਹ ਪਾਣੀ ਲਾਉਂਦਾ ਫਿਰਦਾ ਸੀ।
ਉਹਨੂੰ ਕਿਤੇ ਉਹ ਤੈਨੂੰ ਨਹੀਂ ਦੀਂਦਾ ਕੁਛ।
ਹੈਂ?
ਇੱਧਰ ਕੀ ਆ, ਤੂੰ ਇੱਧਰ ਦੇਖ ਨਰਮੇ ਚ ਕੀ ਆ।
ਨਰਮੇ ਦੱਸ ਭਾਵੇਂ ਦੀ ਸ਼ੇਰ ਵੜ ਗਿਆ ਯਾਰ।
ਤੁਹਾਡੇ ਦਾ ਤਾਂ ਊਈਂ ਫਿਰਦਾ ਤੂੰ, ਘੱਟ ਲੱਕ ਲਿਆ ਕਰ। ਚੱਲ ਜਾ ਘਰੇ ਲੈ ਕੇ ਚੱਲਦਾ ਤੈਨੂੰ ਮੈਂ, ਆ ਜਾ ਬਸ ਦੇਖੇ ਹੀ ਪਿਆ, ਘਰੇ ਚੱਲਦੇ ਆ।
ਹੈਂ? ਘਰੇ ਕੋ ਚੱਲਦੇ ਲਾਲ ਨੂੰ ਪਈ ਆ ਮਾੜੀ ਜਿਹੀ ਹੋਰ।
ਮੈਂ ਤਾਂ ਆਪ ਲੱਤਾਂ ਆ ਕੰਮੇ ਆ ਜਾ ਘਰੇ ਚੱਲਦੇ ਆ ਯਾਰ, ਖੜਿਆ ਨੀ ਕਿਹਦੇ ਨਾਲ?
ਹੈਂ? ਆਜੋ ਨਾ ਕਰਦੇ ਆ ਚਾਰ ਗੱਲਾਂ। ਉਹਦੇ ਉਹਨੂੰ ਲੋਨ ਨੂੰ ਕਹੇ ਤੇ ਉਹਨੂੰ ਮੈਂ ਉਹਦੇ ਕਿਹਾ ਜੇ ਉਹਦੇ ਤੂੰ ਲੜ ਪਿਆ ਉਹਦੇ ਨਾਲ।
ਚੱਲ ਫਿਰ ਆ ਜਾ, ਉਹਦੇ ਨਾਲ ਕਰਦੇ ਆ ਗੱਲ।
ਹੈਂ? ਆ ਜਾ ਆਇਆ ਕਾਂ ਬਾਈ।
ਆ ਗਿਆ ਲੈ।
ਹਾਂ, ਰੁੜਦੇ ਹੋਣੇ ਉਹ ਵੱਟਾਂ ਤੇ।
ਉਹਦਾ ਸਪਰੇਅ ਜੀ ਕਰੀ ਸੀ ਯਾਰ, ਉਹ ਭੈਣਾ ਨਸ਼ਾ ਜਿਹਾ ਹੋ ਗਿਆ ਸਪਰੇਅ ਜੀ ਦਾ ਮੈਨੂੰ ਤਾਂ।
ਸਪਰੇਅ ਵਾਲਾ ਨਸ਼ਾ ਤਾਂ ਲੱਗਦਾ ਨਹੀਂ ਯਾਰ ਤੁਹਾਨੂੰ।
ਹੈਂ?
ਉਹ ਸਰਪੇ ਵਾਲਾ ਨਸ਼ਾ ਕਾਹਨੂੰ ਆ ਯਾਰ, ਤੜਕੀ ਚੱਕ ਲੈਂਦਾ ਬੋਤਲ ਸਰਪੇ ਦਾ, ਮੈਂ ਹੜਕੀ ਆ ਡੱਕ ਕੇ ਉਰਲ ਉਰਲ ਕਰੀ ਜਾਂਦਾ।
ਕਿਉਂ ਓਏ ਚਾਚਾ? ਹੋਰ
ਹੁਣ ਮੇਰੇ ਨਾਲ ਗਰਾਰੀ ਡਾਈ ਬੈਠਾ ਆ ਕੇ, ਨਹੀਂ ਮੈਂ ਸਰਪੇ ਪਿਉ ਨਹੀਂ, ਮੈਨੂੰ ਪੈਸੇ ਦੇ, ਮੈਂ ਸੌਰੀ ਜਾਣਾ ਤੜਕੇ।
ਵਧੀਆ। ਹਾਂ,
ਸੌਰੀ ਤਾਂ ਜਾਣਾ ਬਾਈ, ਇਹਨੂੰ ਕਹਿ ਦੇਣਾ ਯਾਰ।
ਉਹ ਦੇ ਦੇ ਯਾਰ, ਦੇ ਦੇ, ਵਧੀਆ ਭਗਤ ਦਾ ਬੰਦਾ ਰਲਿਆ ਹੋਇਆ ਤੇਰੇ ਨਾਲ।
ਮੈਂ ਤਾਂ ਸਮਾਂ ਇਹਨੂੰ ਐਂ ਕਿਹਾਗਾ ਵੀ ਮੇਰੇ ਨਾਲ ਵਗ ਚੱਲ, ਤੇਰੀ ਵੀ ਸੇਵਾ ਕਰਾ ਕੇ ਲਿਆਉਂ।
ਹਾਂ, ਕਿਹੜੇ ਲੋਟ ਦੀ ਸੇਵਾ ਓਏ?
ਸੇਵਾ ਦੂਜੂ
ਮੈਂ ਤਾਂ
ਦੂਜੂ
ਖਵਾ ਪਿਆ ਕੇ ਲਿਆਵਾਂਗੇ ਉਹਨੂੰ।
ਸੇਵਾ ਨਾਲ ਊਈਂ ਮੈਂ ਤਾਂ ਸੇਵਾ ਨਾਲ ਊਈਂ ਚੰਗਾ ਯਾਰ, ਤੂੰ ਆਪਦਾ ਜਾਇਆ ਨਹੀਂ ਸੌਰੀ।
ਇਹਨਾਂ ਨਾਲ ਸੌਰੀ ਨਹੀਂ ਜਾਈਦਾ ਹੁੰਦਾ, ਸੇਵਾ ਦੂਜੀ ਹੁੰਦੀ ਹੁੰਦੀ ਆ, ਤੈਨੂੰ ਪਤਾ।
ਨਾ ਐ ਨਾ ਐ ਨਾ ਕਰੀਂ ਚਾਚਾ, ਚੱਲੀ ਤੂੰ ਤਾਂ ਕਹਿ ਦੇ ਇਹਨਾਂ ਨੂੰ
ਹਾਂ, ਮੈਂ ਤਾਂ ਕਹਿ ਦੇਣਾ ਲੈ ਜੀ ਤੜਕੇ।
ਚੱਲੀ ਤੂੰ, ਨਾਲੇ ਆਇਆ ਨਾਲੇ ਤੈਨੂੰ ਪਤਾ ਲੱਗ ਜੂ ਮੈਂ ਬੱਚਤ ਪੈਸੇ ਦੀ ਕਿੰਨੀ ਕਰਦਾ ਉੱਥੇ ਜਾ ਕੇ।
ਚੱਲ ਕਿਤੇ ਇਹ ਕਹਿੰਦਾ ਤਾਂ ਬਾਗ ਚੱਲਾਂਗੇ, ਚੱਲ ਫਿਰ ਘਰੇ ਚੱਲਦੇ ਆ ਯਾਰ, ਹੁਣ ਮੈਂ ਤਾਂ ਥੱਕ- ਥੱਕਿਆ ਪਿਆ।
ਉਹ ਚਲੋ ਓਏ, ਤੁਸੀਂ ਇੱਧਰ ਨਾ ਆਓ, ਮੈਂ ਕਹਿਣਾ ਤੁਹਾਡੇ ਖਾਧੀ ਪੀਤੀ ਹੈਗੀ ਆ, ਘਰੇ ਬਾਜੋ ਟਾਈਮ ਨਾਲ,
ਹੋਰ ਯਾਰ ਘਰੇ ਚੱਲਦੇ
ਹਾਂ,
ਕਵੇਲਾ ਹੋਇਆ ਪਿਆ, ਮੁੜ ਜਾਓ।
ਹੋਰ ਯਾਰ।
ਕਿਹੜਾ ਜਾਓਗੇ ਤੁਸੀਂ ਖੇਤ ਵਾਲੇ ਕੋਲ?
ਮੈਂ ਤਾਂ ਕਹਣਾ ਇੱਥੇ ਹੀ ਪੈਣਾ ਅੱਜ।
ਉਹ ਇੱਥੇ ਮੱਛਰ ਖਾ ਜੂ ਢੂਹਾ ਆਪਣਾ, ਆ ਜਾ ਘਰੇ ਪੈਨੇ ਆ।
ਹਾਂ
ਤੜਕੇ ਨੂੰ ਐ ਨਹੀਂ ਪਤਾ ਕੋਈ ਚੋਰ ਚੱਕ ਕੇ ਲੈ ਜੇ।
ਬਾਹਰ ਦਾ ਬਾਈ ਆ ਸ਼ੇਰ ਆਉਂਦਾ।